ਰਸਤੇ ਵਿੱਚ ਆਪਾਂ ਜਾਂਦੇ ਜਾਂਦੇ ਕਾਫੀ ਚੀਜ਼ਾਂ ਦੇਖਾਂਗੇ। ਤੇ ਹੁਣ ਆਪਾਂ ਪਹੁੰਚ ਗਏ ਮੁੱਲਾਂਪੁਰ ਸ਼ਹਿਰ। ਤੇ ਹੁਣ ਆਪਣਾ ਟੈਕਸੀ ਵਾਲਾ ਵੀਰ ਟੈਕਸ ਕਟਾ ਰਿਹਾ। ਆਪਾਂ ਹਿਮਾਚਲ ਐਂਟਰ ਹੋ ਗਏ, ਇੱਥੇ ਆਪਾਂ ਨੂੰ ਟੈਕਸ ਕਟਾਉਣਾ ਪੈਂਦਾ। ਤੇ ਲਓ ਵੀ ਦੋਸਤੋ, ਆਪਾਂ ਹੁਣ ਪਹੁੰਚ ਗਏ ਹਾਂ ਹੋਟਲ ਦੇ ਰੂਮ 'ਚ ਤੇ ਤੁਹਾਨੂੰ ਰੂਮ ਵੀ ਦਿਖਾਵਾਂਗੇ। ਆ ਲਓ, ਇਹ ਵੀ ਉੱਠ ਗਈ, ਕਹਿੰਦੀ ਆਪਾਂ ਕਿੱਥੇ ਆ ਗਏ? ਕਹਿੰਦੀ ਪਾਪਾ ਪਹਾੜਾਂ 'ਚ ਆ ਗਏ। ਦੇਖੋ ਹੁਣ ਇਹ ਬੜੀ ਖੁਸ਼ ਸੀ, ਨੱਚ ਰਹੀ ਆ, ਟੱਪ ਰਹੀ ਆ, ਭੰਗੜੇ ਪਾ ਰਹੀ ਆ। ਤੇ ਆਪਾਂ ਹੁਣ ਤੁਹਾਨੂੰ ਹੋਟਲ ਵੀ ਦਿਖਾਵਾਂਗੇ। ਤੇ ਆਹ ਦੇਖੋ ਹੋਟਲ ਦੀਆਂ ਪੌੜੀਆਂ ਤੇ ਆਪਾਂ ਹੁਣ ਚੱਲ ਰਹੇ ਹਾਂ ਬਾਹਰ ਵੱਲ ਨੂੰ, ਉੱਥੇ ਦੇਖਾਂਗੇ ਵੀ ਬਾਹਰ ਕੀ ਕੀ ਚੀਜ਼ਾਂ ਨੇ। ਇਹ ਵੀ ਹੁਣ ਪੌੜੀਆਂ ਚੜ੍ਹ ਰਹੀ ਆ। ਤੇ ਆਹ ਦੇਖੋ ਕੁਝ ਬਾਹਰ ਦਾ ਨਜ਼ਾਰਾ, ਗ੍ਰੀਨਰੀ ਤਾਂ ਕਾਫੀ ਜ਼ਿਆਦਾ, ਪਰ ਮੌਸਮ ਨਾ ਕੋਈ ਜ਼ਿਆਦਾ ਵਧੀਆ ਵੀ ਨਹੀਂ ਸੀ ਤੇ ਜ਼ਿਆਦਾ ਮਾੜਾ ਵੀ ਨਹੀਂ ਸੀ। ਤੇ ਮੌਸਮ ਦੀ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕਿੱਦਾਂ ਦਾ ਮੌਸਮ ਆ Dalhousie ਇਸ ਸਮੇਂ, ਆਪਾਂ ਨੂੰ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਤੇ ਇਹ ਵੀ ਹੁਣ ਪੌੜੀਆਂ ਚੜ੍ਹ ਕੇ ਹੋਟਲ ਤੋਂ ਬਾਹਰ ਜਾ ਰਹੀ ਆ। ਆਹ ਪੌੜੀਆਂ ਦੇ ਉੱਪਰ ਨਾ ਪੈਰ ਸਲਿੱਪ ਹੋ ਰਿਹਾ ਸੀ, ਇਹ ਵੀ ਦਾ ਪੈਰ ਸਲਿੱਪ ਹੋ ਕੇ ਮੱਥਾ ਕੰਧ 'ਚ ਵੱਜਿਆ ਤੇ ਫਿਰ ਉਹ ਰੋਣ ਲੱਗ ਗਈ। ਤੇ ਹੁਣ ਆਪਣੇ ਹੋਟਲ ਦਾ ਨਾਮ ਦੇਖ ਲਓ, ਹਿਮਾਲਿਅਨ ਸੀ। ਤੇ ਹੁਣ ਆਪਾਂ ਆ ਗਿਆ ਸੜਕ ਦੇ ਉੱਪਰ, ਦੇਖੋ ਤੁਹਾਨੂੰ ਦਿਖਾਉਂਦੇ ਆ ਆਲਾ ਦੁਆਲਾ। ਦੇਖੋ ਇੱਥੇ ਨਾ ਇਸ ਸਾਲ ਕੋਈ ਮੌਸਮ ਜ਼ਿਆਦਾ ਵਧੀਆ ਨਹੀਂ ਹੈਗਾ। ਇੱਥੇ ਵੀ ਤਕਰੀਬਨ ਤਕਰੀਬਨ 36 ਡਿਗਰੀ ਟੈਂਪਰੇਚਰ ਰਿਹਾ ਹੈਗਾ। ਤੇ ਆਹ ਦੇਖੋ ਇਹ ਵੀ ਖੁਸ਼ ਹੁੰਦੀ ਆ ਮੌਂਕੀ ਨੂੰ ਦੇਖ ਕੇ ਤੇ ਡਰ ਰਹੀ ਆ, ਨਾਲੇ ਰੋ ਰਹੀ ਆ। ਅਸੀਂ ਕਿਹਾ ਵੀ ਤੁਹਾਨੂੰ ਮੌਂਕੀ ਕੋਲ ਬਿਠਾਈਏ, ਤੇ ਫਿਰ ਉਹਨੂੰ ਦੇਖ ਕੇ ਰੋਣ ਲੱਗ ਗਈ, ਕਹਿੰਦੀ ਨਹੀਂ। ਲੈ ਵੀ ਇਹਨੇ ਫੇਰ ਰੌਲਾ ਪਾ ਲਿਆ ਰਸਤੇ 'ਚ ਜਾਂਦੀ ਜਾਂਦੀ, ਕਹਿੰਦੀ ਮੈਂ ਖਾਣੀ ਆ ਆਈਸਕ੍ਰੀਮ। ਆਈਸਕ੍ਰੀਮ ਵੀ ਇਹ ਵੀ ਨੇ ਲੈ ਲਈ। ਲੈ ਵੀ ਦੋਸਤੋ, ਆ Dalhousie ਦਾ ਸੁਭਾਸ਼ ਚੌਂਕ, ਇੱਥੇ ਨਾ ਲੋਕਾਂ ਦਾ ਕਾਫੀ ਜ਼ਿਆਦਾ ਇਕੱਠ ਸੀ। ਤੇ ਉਹ ਵੀਰੇ ਕੋਈ ਵੀਡੀਓ ਬਣਾ ਰਹੇ ਆ, ਜਿਹੜਾ ਘੁੰਮਣ ਜਿਹਾ ਵਾਲਾ ਹੁੰਦਾ ਉੱਤੇ ਖੜ੍ਹ ਕੇ, ਤੇ ਇਹ 100 ਰੁਪਈਆ ਲੈਂਦਾ ਸੀ। ਤੇ ਆਹ ਦੇਖੋ ਲੋਕ ਫੋਟੋਆਂ ਕਰਾ ਰਹੇ ਨੇ। ਦੇਖੋ ਆਪਣੇ ਨੇਤਾ ਜੀ ਸੁਭਾਸ਼ ਚੰਦਰ ਬੋਸ। ਤੇ ਆਹ ਦੇਖੋ, ਕਾਫੀ ਇਕੱਠ ਸੀ ਇੱਥੇ। ਹੁਣ ਜਿਉਂ-ਜਿਉਂ ਸ਼ਾਮ ਹੋ ਰਹੀ ਸੀ ਤਾਂ ਇੱਥੇ ਭੀੜ ਵੱਧ ਰਹੀ ਸੀ, ਗਰਮੀ ਵੀ ਕਾਫੀ ਸੀ। ਆਹ ਦੇਖੋ, ਮੈਂ ਜੋ ਤੁਹਾਨੂੰ ਗੱਲ ਪਹਿਲਾਂ ਕਹੀ ਹੈ ਨਾ, ਗਰਮੀ ਕਾਰਨ ਉਹ ਸਾਹਮਣੇ ਅੱਗ ਲੱਗੀ ਹੋਈ ਆ ਤੇ ਧੂੰਆਂ ਨਿਕਲ ਰਿਹਾ ਸੀ। ਦੇਖੋ, ਕਾਫੀ ਜ਼ਿਆਦਾ ਸੇਕ ਆ, ਕਿਉਂਕਿ ਇਸ ਵਾਰ ਨਾ ਇੱਥੇ ਹਲੇ ਤੱਕ ਬਾਰਿਸ਼ ਨਹੀਂ ਹੋਈ, ਤਾਂ ਕਰਕੇ ਨਾ ਇੱਥੇ ਪਹਾੜਾਂ ਦੇ ਵਿੱਚ ਗਰਮੀ ਕਾਫੀ ਤੇਜ਼ ਸੀ। ਆ ਦੇਖੋ, ਜੋ ਅੱਗ ਲੱਗੀ ਸੀ ਨਾ, ਅੱਗ ਦੇ ਕਾਰਨ ਇਹ ਦਰਖਤ ਮੱਚ ਗਏ ਨੇ। ਕਾਫੀ ਜ਼ਿਆਦਾ ਸੇਕ ਸੀ ਇੱਥੇ। ਲਓ ਵੀ ਦੋਸਤੋ, ਐਬੀ ਗਈ ਥੱਕ, ਕਹਿੰਦੀ ਰਸਤੇ ਵਿੱਚ ਬਹਿਣਾ। ਅਸੀਂ ਦੋਨੇ ਬੈਠ ਗਏ ਸੀ। ਫਿਰ ਐਬੀ ਕਹਿੰਦੀ ਪਾਣੀ ਪੀਣਾ, ਪਾਣੀ ਪੀ ਰਹੀ ਆ। ਤੇ ਦੇਖੋ, ਕਹਿੰਦੀ ਆਪਾਂ ਪਾਪਾ ਅੱਗੇ ਉਹ ਰਸਤੇ 'ਚ ਦੀ ਜਾਣਾ, ਚੱਲੀਏ ਫਿਰ ਕਹਿੰਦੀ। ਤੇ ਦੇਖੋ ਹੁਣ ਅੱਗੇ ਹੁਣ ਭੱਜ ਲਈ ਜਾ ਰਹੀ ਆ। ਤੇ ਆਹ ਆ ਗਈ ਗਾਂਧੀ ਮਾਰਕੀਟ ਕਹਿ ਸਕਦੇ ਆ ਇਹਨੂੰ, ਪਰ ਇਹ ਗਾਂਧੀ ਚੌਂਕ ਆ ਨਾ। ਇੱਥੇ ਵੀ ਲੋਕਾਂ ਦਾ ਕਾਫੀ ਜ਼ਿਆਦਾ ਇਕੱਠ ਸੀ। ਇਹ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਸੀ। ਆਹ ਦੇਖੋ, ਗੋਲ ਗੱਪੇ, ਗੋਲ ਗੱਪੇ। ਦੇਖੋ ਕਿਵੇਂ ਲੋਕ ਗੋਲ ਗੱਪਿਆਂ ਨੂੰ ਚੁੰਬੜੇ ਪਏ ਆ। ਵੈਸੇ ਕੋਈ ਸਫਾਈ ਜ਼ਿਆਦਾ ਹੈ ਨਹੀਂ ਇੱਥੇ। ਗੋਲ ਗੱਪਿਆਂ ਵਾਲੇ ਉਵੇਂ ਹੀ ਹੱਥ ਘੋਲ ਘੋਲ ਲੋਕਾਂ ਨੂੰ ਖਵਾਈ ਜਾ ਰਹੇ ਆ, ਪਰ ਲੋਕ ਨਜ਼ਾਰੇ ਨਾਲ ਖਾ ਰਹੇ ਨੇ। ਆ ਦੇਖੋ, ਇੱਥੋਂ ਮਾਰਕੀਟ ਸ਼ੁਰੂ ਹੁੰਦੀ ਆ। ਆਹ ਕੁਝ ਲੱਕੜ ਦੀਆਂ ਐਟਮਾਂ ਘੈਂਟ ਬਣਾਈਆਂ ਹੋਈਆਂ ਸੀ। ਇੱਥੇ ਮੋਮੋਸ ਮਿਲ ਰਹੇ ਸੀ, ਤਾਂ ਲੋਕ ਕਾਫੀ ਜ਼ਿਆਦਾ ਇਕੱਠ ਸੀ ਇਹ ਮਾਰਕੀਟ ਦੇ ਵਿੱਚ। ਅੱਗੇ ਅੱਗੇ ਤੁਸੀਂ ਦੇਖੀ ਜਾਓ ਕਿੰਨਾ ਜ਼ਿਆਦਾ ਰਸ਼ ਹੋ ਜਾਣਾ। ਇਹ ਰਸਤਾ ਜਾਣੀ ਕਿ ਸੁਭਾਸ਼ ਚੌਂਕ ਤੋਂ ਗਾਂਧੀ ਚੌਂਕ ਵੱਲ ਨੂੰ ਜਾਂਦੇ ਆ, ਉੱਥੇ ਰਸਤੇ ਦੇ ਵਿੱਚ ਜਾਣੀ ਕਿ ਛੋਟੀ ਜਿਹੀ ਮਾਰਕੀਟ ਆ, ਜਾਣੀ ਕਿ ਤਕਰੀਬਨ ਆਪਾਂ ਨੂੰ 1.5 ਕਿਲੋਮੀਟਰ ਪੈਦਲ ਚੱਲ ਕੇ ਆਉਣਾ ਪੈਂਦਾ। ਅਸੀਂ ਪੈਦਲ ਹੁਣ ਚੱਲਦੇ ਘੱਟ ਕਰਕੇ ਸਾਡੀਆਂ ਲੱਤਾਂ 'ਚ ਖੱਲੀਆਂ ਪੈ ਗਈਆਂ। ਆ ਦੇਖੋ, ਇੱਥੇ ਕਾਫੀ ਜ਼ਿਆਦਾ ਇਕੱਠ ਆ। ਦੇਖੋ ਤੁਸੀਂ, ਗਰਮੀ ਤਾਂ ਤਕਰੀਬਨ ਕਾਫੀ ਆ ਇੱਥੇ, ਕਾਫੀ ਗਰਮੀ ਆ। ਕੋਈ ਜ਼ਿਆਦਾ ਮੌਸਮ ਦਾ ਕੋਈ ਫਰਕ ਨਹੀਂ, ਪਰ ਪੰਜਾਬ ਨਾਲ ਤਾਂ ਬਹੁਤ ਜ਼ਿਆਦਾ ਫਰਕ ਹੈ। 36 ਕੁ ਡਿਗਰੀ ਟੈਂਪਰੇਚਰ ਸੀ ਇੱਥੇ, ਜਾਣੀ ਕਿ ਆਪਾਂ ਨੂੰ ਧੁੱਪ ਮਹਿਸੂਸ ਨਹੀਂ ਹੁੰਦੀ। ਤੇ ਆਹ ਦੇਖੋ ਮਾਰਕੀਟ ਦੇ ਨਜ਼ਾਰੇ।
ਉਹ ਉੱਥੇ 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 ਸੱਟ ਵੱਜਦੀ ਆ ਉੱਥੇ।
ਲਓ ਵੀ, ਐਵੀ ਨੂੰ ਲੱਗਿਆ ਭੁੱਖ, ਕਹਿੰਦੀ ਮੈਂ ਖਾਣੀ ਆ ਫਰੈਂਚ ਫਰਾਈ। ਹੁਣ ਐਵੀ ਖਾ ਰਹੀ ਆ ਫਰੈਂਚ ਫਰਾਈ। ਆਹ ਦੇਖੋ, ਜੋ ਮੈਂ ਤੁਹਾਨੂੰ ਦੱਸਿਆ ਸੀ ਨਾ ਪਹਿਲਾਂ ਵੀ ਅੱਗ ਲੱਗੀ ਹੋਈ ਆ, ਧੂੰਆਂ ਨਿਕਲ ਰਿਹਾ ਅੱਗ। ਤੇ ਹੁਣ ਅਸੀਂ ਆ ਗਏ ਇੱਕ ਰੈਸਟੋਰੈਂਟ ਦੇ ਵਿੱਚ। ਤਕਰੀਬਨ ਸਾਨੂੰ ਇੱਥੇ ਇੱਕ